ਸਰ, ਕੀ ਕਹਿਣਾ ਚਾਹੁੰਦੇ ਹੋ, ਚੈਕਿੰਗ ਕੀਤੀ ਜਾ ਰਹੀ ਹੈ?
ਇਹ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ ਪਿਛਲੇ ਇੱਕ ਸਾਲ ਤੋਂ ਲਗਾਤਾਰ, ਤੇ ਇਹਦੇ ਚ ਕੰਸਿਸਟੈਂਟਲੀ ਚੱਲ ਰਿਹਾ। ਤੇ ਇਹਦੇ ਚ ਅੱਜ ਸੱਤ ਥਾਵਾਂ ਤੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਹੇਠ ਸੱਤ ਲੋਕੇਸ਼ਨਸ ਤੇ ਕਾਸੋ ਆਪਰੇਸ਼ਨ ਚਲਾਇਆ ਗਿਆ ਸੀਗਾ ਤੇ ਬਹੁਤ ਅੱਛੇ ਰਿਜ਼ਲਟਸ ਆਏ। ਇਹਦੇ ਵਿੱਚ ਇਹਨਾਂ ਨੇ ਤਕਰੀਬਨ ਪੱਚੀ ਬੰਦੇ ਰਾਉਂਡ ਅਪ ਕੀਤੇ ਹੈ, ਪੰਜ ਐਫ ਆਈ ਆਰਸ ਦਰਜ ਕੀਤੀਆਂ ਤੇ ਨਾਲ ਇਹਨਾਂ ਨੇ ਇੱਕ ਸਪੈਸ਼ਲ ਜੋ ਸਪੈਸ਼ਲੀ ਫੈਬਰੀਕੇਟਡ ਇੱਕ ਟਰੱਕ ਹੈਗਾ, ਜਿਹਦੇ ਵਿੱਚ ਕੈਵਿਟੀਜ਼ ਬਣੀਆਂ ਹੋਈਆਂ ਸੀਗੀਆਂ, ਜੋ ਇਸ ਤਰ੍ਹਾਂ ਸੇ ਸਮਗਲਿੰਗ ਲਈ ਯੂਜ਼ ਕੀਤਾ ਜਾਂਦਾ ਸੀਗਾ, ਉਹ ਵੀ ਉਹਨਾਂ ਨੇ ਰਾਉਂਡ ਅਪ ਕੀਤਾ ਹੈ। ਤੇ ਲਗਾਤਾਰ ਮੁਹਿੰਮ ਚੱਲ ਰਹੀ ਹੈ। ਇਸ ਦੇ ਨਾਲ ਨਾਲ ਇਹ ਜੋ ਡੀ ਐਡਿਕਸ਼ਨ ਵਾਸਤੇ ਬੰਦੇ ਵੀ ਲਗਾਤਾਰ ਉੱਥੇ ਜਾ ਰਹੇ ਹੈ ਓਟ ਸੈਂਟਰਾਂ ਵਿੱਚ, ਤੇ ਇਹਨਾਂ ਦੇ ਹੁਣ ਤੱਕ ਦੋ ਹਜ਼ਾਰ ਬੰਦੇ ਡੀ ਐਡਿਕਟ ਕਰਵਾਤੇ ਇਹਨਾਂ ਨੇ। ਤੇ ਐਵਰੇਜ ਹਰ ਦਿਨ ਡੇਲੀ ਦਸ ਤੋਂ ਬਾਰਾਂ ਬੰਦੇ ਇਸ ਤਰ੍ਹਾਂ ਉਹਨਾਂ ਨੂੰ ਮੋਟੀਵੇਟ ਕਰਕੇ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਲਈ ਵੀ ਭੇਜਿਆ ਜਾਂਦਾ ਹੈ।
ਸਰ ਜੋ ਸਰ, ਜਿਹੜਾ ਟਰੱਕ ਫੜਿਆ ਗਿਆ, ਕਿਵੇਂ ਰਾਉਂਡ ਅਪ ਕੀਤਾ ਗਿਆ, ਉਹ ਕਿੱਥੋਂ ਕੀ ਕੀ ਲੈ ਕੇ
ਹਾਂ, ਦੱਸੋ। ਉਹ ਸੰਗਤ ਸੰਗਤ ਏਰੀਆ 'ਚ ਇਹਨਾਂ ਨੇ ਕੀਤਾ ਹੈ ਰਾਉਂਡ ਅਪ। ਉਹਦੇ 'ਚ ਸਪੈਸ਼ਲ ਕੈਵਿਟੀਜ਼ ਬਣੀ ਹੈ ਤੇ ਹੁਣ ਹੀ ਰਾਉਂਡ ਅਪ ਕੀਤਾ ਹੈ ਤੇ ਉਹਦੀ ਪੂਰੀ ਇਨਵੈਸਟੀਗੇਸ਼ਨ ਕਰਨਗੇ ਸਾਰਾ ਕੁਝ। ਬੰਦੇ ਵੀ ਨਾਲ ਰਾਉਂਡ ਅਪ ਕੀਤੇ ਉਹਦੇ ਵਿੱਚ।
ਆਪਰੇਸ਼ਨ ਕੀਤਾ ਜਾ ਰਿਹਾ?
ਅੱਜ ਪੂਰੇ ਪੰਜਾਬ ਵਿਖੇ ਅ, ਅ, ਯੁੱਧ ਨਸ਼ਾ ਵਿਰੁੱਧ ਔਰ ਅ, ਗਣਤੰਤਰ ਦਿਵਸ ਨੂੰ ਦੇਖਦੇ ਹੋਏ ਪੰਜਾਬ ਭਰ 'ਚ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਹਦਾ ਮੇਨ ਮੋਟਿਵ ਸੀਗਾ ਕਿ ਅ, ਜੋ ਕ੍ਰਾਈਮ ਹੌਟਸਪੌਟਸ ਹੈ ਜਾਂ ਜੋ ਪਬਲਿਕ ਹੌਟਸਪੌਟਸ ਹੈ, ਜਿਨ੍ਹਾਂ ਦੀ ਲੋਕੇਸ਼ਨ, ਜਿਨ੍ਹਾਂ ਦੀ information time to time public ਵੱਲੋਂ ਵੀ ਸਾਡੇ ਕੋਲ ਆਂਦੀ ਰਹਿੰਦੀ ਹੈ, ਅ, ਜੋ ਡਰੱਗ ਸੇਫ ਟਿਪ ਲਾਈਨ ਹੈਗੀ ਸੇਫ ਪੰਜਾਬ ਦੀ, ਉਹਦੇ ਉੱਪਰ ਵੀ ਜੋ ਟਿਪਸ ਆਂਦੀ ਰਹਿੰਦੀਆਂ ਨੇ, ਉਹਨਾਂ ਦੀ ਵਰਤੋਂ ਕਰਦੇ ਹੋਏ ਤੇ ਇਹਦੇ ਨਾਲ ਨਾਲ ਸਾਡੇ ਆਪਣੇ ਜੋ ਸਪੈਸ਼ਲ ਬ੍ਰਾਂਚ ਸੀਆਈਡੀ ਜਾਂ ਆਪਣੇ ਸੋਰਸਸ ਹੁੰਦੇ ਨੇ, ਉਹਦੀ ਬੇਸਿਸ ਤੇ ਅੱਜ ਆਹ ਸਾਰਾ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ। ਅ, ਅ, ਬਠਿੰਡਾ ਵਿਖੇ ਸੱਤ ਲੋਕੇਸ਼ਨਸ ਦੇ ਉੱਪਰ ਚੈਕਿੰਗ ਆਪਰੇਸ਼ਨਸ ਹੋਏ, ਸਪੈਸ਼ਲੀ ਜਨਤਾ ਨਗਰ, ਅ, ਧੋਬੀਆਂ ਬਸਤੀ ਅ, ਅ, ਔਰ ਮੌੜ ਦੇ ਵਿੱਚ ਤਲਵੰਡੀ ਸਾਬੋ, ਪੀੜ ਤਲਾਬ, ਇੱਦਾਂ ਦੇ ਲੋਕੇਸ਼ਨਸ ਦੇ ਉੱਪਰ ਚੈਕਿੰਗ ਵਗੈਰਾ ਹੋਈ ਤੇ ਅ, ਹੁਣ ਤੱਕ ਅਸੀਂ ਪੱਚੀ ਪਰਸਨਸ ਨੂੰ ਰਾਉਂਡ ਅਪ ਕਰ ਲਿਆ ਹੈਗਾ। ਅ, ਗਿਆਰਾਂ ਕੇ ਤਕਰੀਬਨ ਦੀ ਵੈਰੀਫਿਕੇਸ਼ਨ ਹੋ ਗਈ, ਉਹਨਾਂ ਦੇ ਉੱਪਰ ਪੰਜ ਹੁਣ ਤੱਕ ਐਫ ਆਈ ਆਰ ਦਰਜ ਅ, ਹੋ ਰਹੀਆਂ ਨੇ। ਹੋਰ ਵੀ ਫਿਰ ਵੈਰੀਫਿਕੇਸ਼ਨ ਤੋਂ ਬਾਅਦ ਐਫ ਆਈ ਆਰ ਦਰਜ ਹੋਣਗੀਆਂ। ਇਹਦੇ ਨਾਲ ਨਾਲ ਹੀ ਅ, ਸੰਗਤ ਥਾਣੇ ਦੇ ਏਰੀਆ ਦੇ ਵਿੱਚ ਸਵੇਰੇ ਚੈਕਿੰਗ ਦੌਰਾਨ ਹੀ ਜਬ ਅ, ਕਾਸੋ ਦਾ ਹੀ ਚੱਲ ਰਿਹਾ ਸੀਗਾ ਤੇ ਉੱਥੇ ਇੱਕ ਟਰੱਕ ਨੂੰ ਵੀ ਫੜਿਆ ਗਿਆ ਹੈਗਾ, ਜਿੱਥੇ ਅ, ਜਿਹਨੂੰ ਅ, ਜਿਹਦੇ ਅੰਦਰ ਬੈਰਲ ਸ਼ੇਪ ਕੀ ਕੁਝ ਕੈਵਿਟੀਜ਼ ਵਗੈਰਾ ਬਣੀਆਂ ਹੋਏ ਹੈ, ਅ, ਜਿਨ੍ਹਾਂ ਦੇ ਵਿੱਚ ਲਿਕਰ ਨੂੰ ਸਮਗਲ ਕੀਤਾ ਜਾਂਦਾ ਹੈ ਤੇ ਜੈਤੋ ਦੇ ਏਰੀਆ ਤੋਂ ਚੱਲ ਕੇ ਆ ਟਰੱਕ ਗੁਜਰਾਤ ਤੱਕ ਜਾਣਾ ਸੀਗਾ ਤੇ ਉਹ ਉੱਥੇ ਵੀ ਪੁਲਿਸ ਨੇ ਵਧੀਆ ਚੈਕਿੰਗ ਦੌਰਾਨ ਰਿਕਵਰੀ ਕੀਤੀ ਹੈ। ਇਹਦੇ ਨਾਲ ਨਾਲ ਹੀ ਅ, ਚਾਰ ਹੁਣ ਤੱਕ ਅ, ਜੋ ਬਿਨਾਂ ਨੰਬਰ ਪਲੇਟ ਦੀ ਬਾਈਕਸ ਹੈ, ਉਹਨਾਂ ਨੂੰ ਵੀ ਵੈਰੀਫਿਕੇਸ਼ਨ ਦੌਰਾਨ ਰਿਕਵਰ ਕੀਤਾ ਗਿਆ ਹੈ ਤੇ ਉਹਦਾ ਵੀ ਫਿਰ ਅ, ਕਾਨੂੰਨੀ ਕਾਰਵਾਈ ਅ, ਕੀਤੀ ਜਾ ਰਹੀ ਹੈਗੀ। ਤੇ ਹਜੇ ਕਿਉਂਕਿ ਕਾਸੋ ਆਪਰੇਸ਼ਨ ਚੱਲ ਹੀ ਰਿਹਾ ਹੈਗਾ ਤੇ ਜੋ ਹੋਰ ਰਿਕਵਰੀ ਵਗੈਰਾ ਜਾਂ ਫਿਰ ਹੋਰ ਜੋ ਸਕਸੈਸਸ ਅੱਜ ਦੇ ਆਪਰੇਸ਼ਨ ਦੇ ਮਿਲਣਗੇ, ਉਹ ਅਸੀਂ ਮੀਡੀਆ ਦੇ ਸਾਥੀਆਂ ਨਾਲ ਫਿਰ ਅ, ਅ, ਇੱਕ ਵਾਰੀ ਪ੍ਰੋਪਰਲੀ ਸਾਰਾ ਵੈਰੀਫਾਈ ਕਰਕੇ ਉਹਦੀ ਇਨਫੋਰਮੇਸ਼ਨ ਸ਼ੇਅਰ ਕਰ ਦੇਵਾਂਗੇ।
ਮੈਮ, ਤੁਹਾਡੇ ਵੱਲੋਂ ਕਾਸੋ ਆਪਰੇਸ਼ਨ ਜਾਂ ਸਰਚ ਅਭਿਆਨ ਲਗਾਤਾਰ ਚਲਾਏ ਜਾ ਰਹੇ, ਬਟ ਬਟ ਫਿਰ ਵੀ ਜਿਹੜਾ ਕਿ ਇੱਕ ਨਸ਼ਾ ਇਹ ਰੁਕਣ ਦਾ ਨਾਮ ਕਿਉਂ ਲੈ ਰਿਹਾ?
ਦੇਖੀਏ, ਅ, ਅ, ਜੋ ਨਸ਼ਾ ਹੈਗਾ ਇੱਕ ਸਮਾਜਿਕ ਬੁਰਾਈ ਵੀ ਹੈਗੀ ਤੇ ਪੂਰੇ ਸਮਾਜ ਨੂੰ ਹੀ ਅਸੀਂ ਅ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਜੋ ਯੁੱਧ ਨਸ਼ਾ ਵਿਰੁੱਧ ਹੈ, ਇਹ ਖਾਲੀ ਪੁਲਿਸ ਦਾ ਨਹੀਂ, ਸਾਰੇ ਕੇ ਸਾਰੇ ਅਸੀਂ ਲੋਕਾਂ ਨੂੰ ਨਾਲ ਲੈ ਕੇ ਇਸ ਮੁਹਿੰਮ ਦੇ ਵਿੱਚ ਚੱਲ ਰਹੇ ਹਾਂ। ਤੇ ਜੋ ਸੇਫ ਪੰਜਾਬ ਦੀ ਜੋ ਟਿਪ ਲਾਈਨ ਹੈ, ਜਿਹਦਾ ਨੰਬਰ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਇਹਦੀ ਵਰਤੋਂ ਕਰਦੇ ਹੋਏ ਲੋਕੀ ਵੀ ਇਸ ਮੁਹਿੰਮ ਦੇ ਨਾਲ ਜੁੜੇ ਹੋਏ ਲਗਾਤਾਰ ਤੇ ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਕਿ ਲੋਕੀ ਅ, ਇਸ ਮੁਹਿੰਮ ਦੇ ਨਾਲ ਜੁੜ ਕੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ 'ਚ ਪੁਲਿਸ ਦੀ ਤੇ ਪੂਰੀ ਐਡਮਿਨਿਸਟ੍ਰੇਸ਼ਨ ਦੀ ਮਦਦ ਕਰਨਗੇ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੂੰ ਕਿ ਪਬਲਿਕ ਦੀ ਮਦਦ ਰਾਹੀਂ ਔਰ ਅ, ਜੋ ਸਾਡੀ ਸੰਪਰਕ ਦੀ ਮੀਟਿੰਗਸ ਵਗੈਰਾ ਚੱਲਦੀਆਂ ਰਹਿੰਦੀਆਂ ਨੇ ਤੇ ਉਹਦੇ ਅ, ਉਹਦੇ ਕਰਕੇ ਅ, ਅਸੀਂ ਕਾਫੀ ਸਾਰੇ ਲੋਕਾਂ ਨੂੰ ਡੀ ਐਡਿਕਸ਼ਨ ਵੱਲ ਵੀ ਲੈ ਕੇ ਜਾ ਪਾਏ ਹਾਂ। ਤੇ ਹੁਣ ਤੱਕ ਅ, ਬਠਿੰਡਾ ਵਿਖੇ ਅਸੀਂ ਅਠਾਰਾਂ ਸੌ ਨੱਬੇ ਤੋਂ ਜ਼ਿਆਦਾ ਲੋਕਾਂ ਨੂੰ ਓਟ ਕਲੀਨਿਕ ਤੋਂ ਜਿਨ੍ਹਾਂ ਦੇ ਇਲਾਜ ਸ਼ੁਰੂ ਅਸੀਂ ਕਰਾਇਆ ਹੈਗਾ, ਮੋਟੀਵੇਟ ਕਰਕੇ ਉਹ ਕਰਾ ਚੁੱਕੇ ਹਾਂ ਤੇ ਇੱਦਾਂ ਦੇ ਹੀ ਗਿਆਰਾਂ ਸੌ ਤੋਂ ਉੱਪਰ ਪਰਸਨ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਾ ਕੇ ਉਹਨਾਂ ਨੂੰ ਡੀ ਐਡਿਕਟ ਕਰਾ ਕਰਾ ਪਾਏ ਹੈ। ਤੇ ਆਹ ਸਾਰਾ ਕਾ ਸਾਰਾ ਪਬਲਿਕ ਦੀ ਹੈਲਪ ਤੇ ਪਬਲਿਕ ਦੀ ਮਦਦ ਨਾਲ ਹੋ ਪਾਇਆ ਹੈਗਾ ਤੇ ਅੱਗੇ ਵੀ ਮੈਨੂੰ ਉਮੀਦ ਹੈਗੀ ਤੇ ਆਹ ਨੰਬਰ ਵਧਣਗੇ ਤੇ ਜਿਹੜਾ ਜਿਹੜਾ ਪਰਸਨ ਨਸ਼ੇ ਦਾ ਆਦੀ ਹੋ ਚੁੱਕਾ ਹੈ, ਉਹ ਅ, ਅ, ਲੋਕੀ ਸਾਨੂੰ ਮਦਦ ਕਰੇ ਤਾਂ ਕਿ ਅਸੀਂ ਉਹ ਇਸ ਨਸ਼ੇ ਦੇ ਕੋਹੜ ਤੋਂ ਅਸੀਂ ਉਹਨੂੰ ਬਾਹਰ ਕੱਢ ਪਾਏ।
ਕਈ ਵਾਰੀ ਮੈਮ ਸਾਹਮਣੇ ਆਇਆ ਵੀ ਇਨਫੋਰਮੇਸ਼ਨ ਲੋਕ ਕਹਿੰਦੇ ਨੇ ਲੀਕ ਹੋ ਜਾਂਦੀ ਹੈ, ਜਦੋਂ ਪੁਲਿਸ ਨੂੰ ਦੱਸਦੇ ਆ, ਬਾਅਦ ਚੋਂ ਫਿਰ ਉਹ ਉਹਨਾਂ ਤੇ ਹਮਲਾ ਵਗੈਰਾ ਕਰਦੇ ਆ।
ਅ, ਨਹੀਂ, ਦੇਖੀਏ, ਜੋ ਸੇਫ ਪੰਜਾਬ ਨੰਬਰ ਹੈਗਾ ਆ WhatsApp chatbot type ਹੈਗਾ, ਇਹਦੇ ਵਿੱਚ ਤਾਂ ਪੁਲਿਸ ਨੂੰ ਵੀ ਇਨਫੋਰਮੇਸ਼ਨ ਪਤਾ ਨਹੀਂ ਲੱਗਦੀ ਕਿ ਕਿਹੜੇ ਬੰਦੇ ਨੇ ਉਹ ਇਨਫੋਰਮੇਸ਼ਨ ਪਾਈ ਹੈਗੀ। ਤਾਂ ਬਿਲਕੁਲ ਹੀ ਅ, ਅ, ਜੋ ਜਾਣਕਾਰੀ ਦੇਣ ਵਾਲਾ ਪਰਸਨ ਹੈ, ਉਹਦੀ ਜਾਣਕਾਰੀ ਗੁਪਤ ਹੁੰਦੀ ਹੈ। ਅ, ਸਾਡੇ ਤੱਕ ਵੀ ਨਹੀਂ ਪਤਾ ਹੁੰਦਾ, ਮਤਲਬ ਸਾਡੇ ਕੋਲ ਸਿਰਫ ਇਨਫੋਰਮੇਸ਼ਨ ਆਂਦੀ, ਸਾਡੇ ਕੋਲ ਕਿਸ ਪਰਸਨ ਨੇ ਇਨਫੋਰਮੇਸ਼ਨ ਦਿੱਤੀ ਉਹ ਨਹੀਂ ਆਂਦਾ ਤੇ ਲੀਕ ਹੋਣ ਦਾ ਇਹਦੇ ਵਿੱਚ ਸਕੋਪ ਹੀ ਨਹੀਂ ਹੈਗਾ। ਇਸ ਕਰਕੇ ਮੈਂ ਦੁਬਾਰਾ ਮੀਡੀਆ ਦੇ ਸਾਥੀਆਂ ਰਾਹੀਂ ਅ, ਅਪੀਲ ਕਰਦੀ ਹਾਂ ਲੋਕਾਂ ਨੂੰ ਕਿ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਇਸ ਨੰਬਰ ਦੀ ਵਰਤੋਂ ਕਰਦੇ WhatsApp ਰਾਹੀਂ ਤੁਸੀਂ ਸਾਨੂੰ ਮੈਸੇਜ ਵਗੈਰਾ ਪਾ ਕੇ ਆ ਇਨਫੋਰਮੇਸ਼ਨ ਦਿਓ। ਤੁਹਾਡੀ ਜਾਣਕਾਰੀ ਸੌ ਪਰਸੈਂਟ ਗੁਪਤ ਰੱਖੀ ਜਾਂਦੀ ਹੈਗੀ ਤੇ ਅ, ਸਾਨੂੰ ਵੀ ਤੁਹਾਡਾ ਨਾਂ ਨਹੀਂ ਪਤਾ ਲੱਗਦਾ, ਬਟ ਤੁਹਾਡੇ ਵੱਲੋਂ ਜੋ ਜਾਣਕਾਰੀ ਸ਼ੇਅਰ ਕੀਤੀ ਜਾਂਦੀ ਹੈ, ਉਹ ਸਾਡੇ ਤੱਕ ਪਹੁੰਚ ਜਾਂਦੀ ਹੈ।
ਮੈਡਮ, ਇੱਕ ਪ੍ਰਤਾਪ ਨਗਰ 'ਚ ਬਹੁਤ ਵੱਡੀ ਚੋਰੀ ਹੋਈ ਹੈਗੀ, ਜਿਹਦੇ 'ਚ ਦਸ ਪੰਦਰਾਂ ਬੰਦੇ ਸੀਗੇ ਜਿਹੜੇ ਹਥਿਆਰਾਂ ਨਾਲ ਵੀ ਸੀਗੇ। ਬਹੁਤ ਸਹਿਮ ਪਾਇਆ ਹੋਇਆ ਲੋਕਾਂ 'ਚ।
ਉਹ ਜੋ ਚੋਰੀ ਹੈ, ਉਹਦੇ ਉੱਪਰ ਵੀ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਤੇ ਜਲਦ ਅਸੀਂ ਤੁਹਾਨੂੰ ਇੱਕ ਪੋਜ਼ਿਟਿਵ ਉਹਦੇ ਉੱਪਰ ਵੀ ਇੱਕ ਡਿਵੈਲਪਮੈਂਟ ਬਾਰੇ ਦੱਸਾਂਗੇ ਤੇ ਉਹ ਵੀ ਮੈਨੂੰ ਲੱਗਦਾ ਸੀ ਨੇੜੇ ਹੈ, ਉਹ ਕੇਸ ਨੂੰ ਬ੍ਰੇਕ ਥਰੂ ਸਾਨੂੰ ਮਿਲ ਜਾਏਗੀ ਤੇ ਅਸੀਂ ਮੀਡੀਆ ਦੇ ਸਾਥੀਆਂ ਨਾਲ ਫਿਰ ਉਹਦੀ ਵੀ ਫਿਰ ਸਾਂਝਾ ਕਰਾਂਗੇ ਇਸ ਇਨਫੋਰਮੇਸ਼ਨ।
ਮੈਮ, ਲੋਕਾਂ ਦਾ ਕਹਿਣਾ ਕਿ ਇਸ ਤਰ੍ਹਾਂ ਭਰੇ ਬਾਜ਼ਾਰ ਦੇ ਵਿੱਚ ਅੱਧੀ ਰਾਤ ਨੂੰ ਚੋਰੀ ਹੋਣੀ, ਕਿ ਕਿਤੇ ਨਾ ਕਿਤੇ ਅਗਲੇ ਪੁਲਿਸ ਤੇ ਸਵਾਲ ਜਿਹੜੇ ਉਠਾਏ ਜਾਂਦੇ ਆ ਕਿ ਪੀਸੀਆਰ ਦੀ ਜਿਹੜੀ ਉੱਥੇ ਗਸ਼ਤ ਨਹੀਂ ਹੈ।
ਅਸੀਂ ਪੀਸੀਆਰ ਦੀ ਗਸ਼ਤ ਸ਼ਹਿਰ ਦੇ ਵਿੱਚ ਹੈਗੀ ਤੇ ਲੇਕਿਨ ਅਗਰ ਕਿਤੇ ਕੁਝ ਏਰੀਆਜ਼ ਹੈ ਜਿੱਥੇ, ਕਿਉਂਕਿ ਪੀਸੀਆਰ ਜਦੋਂ ਗੇੜਾ ਮਾਰਦੀ ਹੈਗੀ ਤੇ ਕੁਝ ਏਰੀਆਜ਼ ਅਗਰ ਇੱਦਾਂ ਦੇ ਹੈ ਜਿੱਥੇ ਘੱਟ ਗੇੜੇ ਲੱਗ ਰਹੇ, ਤੇ ਅਸੀਂ ਉਹਨੂੰ ਵੀ ਅਸੀਂ ਕਰੈਕਟ ਕਰਕੇ ਹੋਰ ਪੀਸੀਆਰ ਦੀ ਪ੍ਰੈਜ਼ੈਂਸ ਉੱਥੇ ਵਧਾਏਂਗੇ।
ਤੇ ਗਣਤੰਤਰ ਦਿਵਸ ਆ ਰਿਹਾ ਹੈਗਾ ਜੀ, ਤੇ ਉਹਦੇ ਨਾਲ ਲੈ ਕੇ ਸਿਕਿਉਰਿਟੀ ਦੇ ਕੀ ਪ੍ਰਬੰਧ ਕੀਤੇ?
ਰਿਪਬਲਿਕ ਡੇ ਨੂੰ ਦੇਖਦੇ ਹੋਏ ਸਾਡੀ ਡੇਲੀ ਚੈਕਿੰਗ ਵਗੈਰਾ ਚੱਲ ਰਹੀਆਂ ਨੇ, ਸਾਡੇ ਸਿਕਿਉਰਿਟੀ ਪ੍ਰੋਗਰਾਮਸ ਲਗਾਤਾਰ ਚੱਲ ਰਹੇ ਹੈ ਤੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੱਖਰੇ ਵੱਖਰੇ ਸਾਡੇ ਜੋ ਪ੍ਰੋਗਰਾਮਸ ਹੈ, ਉਹਨਾਂ ਦੇ ਅੰਡਰ ਅਸੀਂ ਚੈਕਿੰਗ ਵਗੈਰਾ ਕਰ ਰਹੇ ਹਾਂ ਤਾਂ ਕਿ ਅਸੀਂ ਸਿਕਿਉਰਿਟੀ ਦਾ ਜੋ ਪੂਰਾ ਕਾ ਪੂਰਾ ਵਾਤਾਵਰਣ ਉਹਨੂੰ ਮੇਨਟੇਨ ਕਰ ਪਾਈਏ।